ਦੱਖਣੀ ਕੋਰੀਆ ਦੇ ਸਮੂਹ ਪੋਸਕੋ ਡੇਵੂ ਦੀ ਮਲਕੀਅਤ ਵਾਲਾ ਵਿਸ਼ਵ ਪੱਧਰ ਤੇ ਪ੍ਰਸਿੱਧ ਬ੍ਰਾਂਡ ਡੇਵੂ ਨੇ ਆਪਣਾ ਨਵੀਨਤਾਕਾਰੀ ਉਤਪਾਦਾਂ ਨਾਲ ਪੰਜਾਬ ਦੀ ਮਾਰਕੀਟ ਵਿੱਚ ਪ੍ਰਵੇਸ਼ ਕੀਤਾ ਹੈ। ਇਸ ਮੌਕੇ ਐਸ.ਐਚ. ਭਾਟੀਆ ਨੇ, ਮੈਨੇਜਿੰਗ ਡਾਇਰੈਕਟਰ, ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੀ ਸ਼ੁਰੂਆਤੀ ਪੜਾਅ ਵਿੱਚ ਊਰਜਾ ਅਤੇ ਪਾਵਰ ਉਤਪਾਦਾਂ ਦੀ ਇੱਕ ਰੇਂਜ ਪੇਸ਼ਕਸ਼ ਕਰ ਰਹੇ ਹਾਂ, ਜਿਸ ਵਿੱਚ ਚਾਰ ਪਹੀਆ ਵਾਹਨ ਤੇ ਦੋ ਪਹੀਆ ਵਾਹਨ ਲਈ ਬੈਟਰੀਆਂ, ਇਨਵਰਟਰ ਅਤੇ ਸੋਲਰ ਬੈਟਰੀਆਂ ਸ਼ਾਮਲ ਹਨ। ਡੇਵੂ ਆਟੋਮੋਟਿਵ ਅਤੇ ਇਲੈਕਟ੍ਰੋਨਿਕਸ ਦੋਵੇਂ ਖੇਤਰਾਂ ਵਿੱਚ 50 ਸਾਲ ਦੀ ਵਿਸ਼ਵ ਵਿਰਾਸਤ ਵਾਲਾ ਇੱਕ ਪ੍ਰਤੀਕ ਅਤੇ ਮਸ਼ਹੂਰ ਬ੍ਰਾਂਡ ਹੈ। ਡੇਵੂ ਇੰਡੀਆ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਡੇਵੂ ਨੇ ਵਿਸ਼ਵ ਪੱਧਰ ਤੇ ਟ੍ਰੇਡਮਾਰਕਾਂ ਨੂੰ ਮਾਨਤਾ ਦਿੱਤੀ ਹੈ ਅਤੇ ਸੰਯੁਕਤ ਰਾਜ, ਯੂਰਪ, ਚੀਨ, ਮੱਧ ਪੂਰਬ, UAE ਅਤੇ ਕਈ ਹੋਰ ਅੰਤਰਰਾਸ਼ਟਰੀ ਬਾਜ਼ਾਰਾਂ ਵਿੱਚ ਚੰਗੀ ਤਰ੍ਹਾਂ ਸਥਾਪਿਤ ਹੈ। ਭਾਟੀਆ ਨੇ ਕਿਹਾ ਕਿ ਇਨ੍ਹਾਂ ਸਾਰੇ ਉਤਪਾਦਾਂ ਤੋਂ ਇਲਾਵਾ ਅਸੀਂ ਸਮਾਰਟ LED TV range ਵੀ ਘਰੇਲੂ ਮਨੋਰੰਜਨ ਲਈ ਇੱਕ ਵਿਸ਼ਾਲ ਸ਼੍ਰੇਣੀ ਲਾਂਚ ਕਰ ਰਹੇ ਹਾਂ। ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਮਾਹਲ ਦੀ ਖਾਸ ਰਿਪੋਰਟ।
ਇਹ ਤਿੰਨ ਮਾਡਲ ਹੈਗੇ ਨੇ ਸਾਡੇ। ਇਸ ਤੋਂ ਇਲਾਵਾ ਸਾਡੇ small home and kitchen appliances, ਇਹਦੇ ਚ ਰਾਈਸ ਕੁਕਰਸ ਨੇ, ਸੈਂਡਵਿਚ ਮੇਕਰਸ ਨੇ, ਇਹ ਗ੍ਰਿਲ ਮੇਕਰ ਹੈ।
ਫੋਟੋ ਖਿਚਵਾ ਲਓ ਇੱਕ ਇਹਦਾ।
ਸਾਰਿਆਂ ਦੇ ਵਿੱਚ ਬਿਲਟ ਇਨ RO ਹੈ, ਮਿਨਰਲਾਈਜ਼ਰ ਹੈ ਔਰ ਐਲਕਲੀਨ ਵਾਟਰ ਪਿਊਰੀਫਾਇਰ ਵੀ ਹੈ।
ਤੁਹਾਡੀ ਟੀਮ
ਦੀ ਫਰਸਟ ਰੇਂਜ ਹੈ ਔਰ ਇਹਦੇ ਵਿੱਚ ਗਰਮ ਪਾਣੀ ਵੀ ਹੈ ਔਰ ਇਹਦੇ ਵਿੱਚ ਠੰਡਾ ਪਾਣੀ ਵੀ ਹੈ ਔਰ ਡੀਟੌਕਸੀਫਾਇਰ ਵੀ ਹੈ ਔਰ ਸਿੰਗਲ ਬਟਨ ਡਿਜੀਟਲ ਕੰਟਰੋਲ ਹੈਗਾ। ਇਹ ਸਾਡੇ ਹੋਮ ਐਂਡ ਸਮਾਲ ਅਪਲਾਇੰਸਿਸ ਨੇ ਸਾਰੇ। ਇਹ ਸੈਂਡਵਿਚ ਮੇਕਰ ਹੈ, ਇਹ ਗ੍ਰਿਲ ਮੇਕਰ ਹੈ ਛੋਟਾ, ਇਹ ਸਾਡੇ ਰਾਈਸ ਕੁਕਰ ਨੇ ਔਰ ਇਹ ਏਅਰ ਪਿਊਰੀਫਾਇਰ ਹੈ, ਇਹ ਟੋਸਟ ਮੇਕਰ ਹੈ, ਇਹ ਐਗ ਬੋਇਲਰ ਹੈ। ਇਹਦੇ ਤੁਸੀਂ ਇੱਕ ਵਾਰ 'ਚ ਛੇ ਅੰਡੇ ਬੋਇਲ ਕਰ ਸਕਦੇ ਹੋ। ਔਰ ਇਹ ਇੰਡਕਸ਼ਨ ਪਲੇਟ, ਆਇਰਨ, ਇਹ ਬੜੀ ਤਰ੍ਹਾਂ ਦੀ ਕੈਟਲਸ ਨੇ। ਔਰ ਜ਼ਿਆਦਾ ਜਗ੍ਹਾ ਨਹੀਂ ਸੀ, ਪੂਰੀ ਰੇਂਜ ਨਹੀਂ ਲਿਆ ਸਕਦੇ ਸੀ ਅਸੀਂ, ਖਾਲੀ ਇੱਕ ਇੱਥੇ ਦਿਖਾ ਰਹੇ ਹਾਂ ਆਪਣਾ। ਇੱਕ ਛੋਟੇ ਰੈਫਰੀਜਰੇਟਰ ਅਸੀਂ ਐਜ਼ ਅ ਸੈਂਪਲ ਦਿਖਾ ਰਹੇ ਹਾਂ ਕਿ 50 ਲੀਟਰ ਦਾ ਛੋਟਾ ਸੈਂਪਲ। ਇਹ ਅੱਜਕੱਲ੍ਹ ਘਰਾਂ 'ਚ ਵੀ ਲੱਗ ਰਿਹਾ ਹੈ, ਲੇਕਿਨ ਵੈਸੇ ਹੋਟਲ ਦੇ ਵਿੱਚ, ਹਸਪੀਟਲ, PG, paying guest ਵਗੈਰਾ ਬਹੁਤ ਅੱਛਾ ਲੱਗਦਾ। ਇਹ ਕਸਟਮਰ ਨੂੰ ਮਿਲੇਗਾ ਜੀ 9000 ਰੁਪਏ ਦਾ। ਇਹ ਦੋ ਤਰ੍ਹਾਂ ਦੇ ਏਅਰ ਪਿਊਰੀਫਾਇਰ ਨੇ ਜੀ। ਇਹ ਏਅਰ ਪਿਊਰੀਫਾਇਰ ਵਿਦ ਫੈਨ ਹੈ, ਇਹਦੇ 'ਚ ਫੈਨ ਲੱਗਾ ਹੋਇਆ। ਇਹ ਨਾਰਮਲ ਏਅਰ ਪਿਊਰੀਫਾਇਰ ਹੈ। ਇਹ ਇੱਕ ਮਿਨੀ ਵਾਸ਼ਿੰਗ ਮਸ਼ੀਨ ਹੈ ਜੀ। ਇਹ ਛੋਟੇ ਬੇਬੀਜ਼ ਵਾਸਤੇ, ਉਹਨਾਂ ਦੇ ਥੋੜੇ ਉਸ ਤਰ੍ਹਾਂ ਦੇ ਸੈਂਸਿਟਿਵ ਕੱਪੜੇ ਹੁੰਦੇ ਨੇ ਜਾਂ ਲੇਡੀਜ਼ ਆਪਣੇ ਅੰਡਰਗਾਰਮੈਂਟਸ ਵਗੈਰਾ ਨਾਰਮਲ ਜਿਹੜੇ ਵੱਡੀ ਮਸ਼ੀਨ ਦੇ ਵਿੱਚ ਨਹੀਂ ਯੂਜ਼ ਕਰਦੀਆਂ, ਸੋ ਇਹ ਛੋਟੀ ਵਾਸ਼ਿੰਗ ਮਸ਼ੀਨ ਹੈ। ਇਹ 17,000 ਰੁਪਏ। I think ਬਹੁਤ ਕਾਮਯਾਬ ਰਹੀ ਔਰ ਸਾਰੇ ਡੀਲਰ, ਸਾਡੇ ਸਾਥੀ ਬਹੁਤ ਦੂਰ ਦੂਰ ਤੋਂ ਆਏ ਨੇ, ਹਿਮਾਚਲ ਤੋਂ, ਪੰਜਾਬ ਤੋਂ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ, ਪਠਾਨਕੋਟ, ਕਠੂਆ, ਬਿਲਾਸਪੁਰ ਤੋਂ ਇੰਨੀ ਵੱਡੀ ਤਾਦਾਦ ਵਿੱਚ ਸਾਡੇ ਡੀਲਰ ਭਰਾ ਇੱਥੇ ਆਏ ਨੇ ਔਰ ਸਾਡਾ ਸਭ ਦਾ ਸਹਿਯੋਗ ਕੀਤਾ ਹੈ। ਸੋ ਅਸੀਂ ਸਾਰਿਆਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਅਸੀਂ ਚਾਹਾਂਗੇ ਕਿ ਇਸੇ ਤਰ੍ਹਾਂ ਹੀ ਅਸੀਂ ਡੇਵੂ ਕੰਪਨੀ ਦੀ ਤਰਫ ਤੋਂ ਅੱਛੇ ਔਰ ਨਵੇਂ ਪ੍ਰੋਡਕਟ ਲਿਆਂਦੇ ਰਹੀਏ ਔਰ ਪ੍ਰੋਡਕਟ ਇਹੋ ਜਿਹੇ ਹੋਣਗੇ ਜਿਹੜੇ ਕਿ ਟੈਕਨੋਲੋਜੀ ਦੇ ਵਿੱਚ ਨੰਬਰ 1 ਹੋਣਗੇ, ਨਵੇਂ ਤੋਂ ਨਵੇਂ ਪ੍ਰੋਡਕਟ ਹੋਣਗੇ। ਪ੍ਰਾਈਸ ਦੀ ਗਾਰੰਟੀ ਹੈ ਕਿ ਪ੍ਰਾਈਸ ਬਿਲਕੁਲ ਅਫੋਰਡੇਬਲ ਹੋਏਗਾ, ਜੋ ਕਿ ਕੋਰੀਅਨ ਕੰਪਨੀਜ਼ ਦੀ ਇੱਕ ਪਾਲਿਸੀ ਹੈ ਕਿ best technology at affordable prices। Product ਅੱਛੇ ਹੋਣਗੇ, ਕੁਆਲਿਟੀ ਅੱਛੀ ਹੋਏਗੀ, ਸਰਵਿਸ ਦੇ ਉੱਤੇ ਸਾਡਾ ਪੂਰਾ ਜ਼ੋਰ ਰਹੇਗਾ ਕਿ ਪਹਿਲੇ ਤੇ ਜ਼ਰੂਰਤ ਪਏ ਨਾ, ਔਰ ਅਗਰ ਪਏ ਤੇ ਅਸੀਂ ਉੱਥੇ ਹੋਈਏ ਔਰ ਉਸ ਨੂੰ ਉੱਪਰ ਤੋਂ ਉੱਪਰ ਔਰ ਸਾਨੂੰ ਪੂਰੀ ਕਾਮਯਾਬੀ ਮਿਲੇਗੀ ਔਰ ਤੁਹਾਡੇ ਸਾਰਿਆਂ ਦਾ ਸਾਥ ਮਿਲੇਗਾ। ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਦਾ ਧਿਆਨ ਦਾ ਬਹੁਤ ਬਹੁਤ ਸ਼ੁਕਰੀਆ। Thank you very much. ਸਤਿ ਸ਼੍ਰੀ ਅਕਾਲ, ਸ਼ੁਕਰੀਆ। ਸਰਵਿਸ ਦੇ ਉੱਤੇ ਸਾਡਾ ਪੂਰਾ ਜ਼ੋਰ ਰਹੇਗਾ ਕਿ ਪਹਿਲੇ ਤੇ ਜ਼ਰੂਰਤ ਪਏ ਨਾ, ਔਰ ਅਗਰ ਪਏ ਤੇ ਅਸੀਂ ਉੱਥੇ ਹੋਈਏ। ਔਰ ਮੈਨੂੰ ਉਮੀਦ ਹੈ ਕਿ ਅਸੀਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਡੇਵੂ ਔਰ ਡੇਵੂ ਕੰਪਨੀ ਦੇ ਪ੍ਰੋਡਕਟਸ ਨੂੰ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ, ਪਠਾਨਕੋਟ, ਕਠੂਆ, ਬਿਲਾਸਪੁਰ ਤੋਂ ਇੰਨੀ ਵੱਡੀ ਤਾਦਾਦ ਵਿੱਚ ਸਾਡੇ ਡੀਲਰ ਭਰਾ ਇੱਥੇ ਆਏ ਨੇ ਔਰ ਸਾਡਾ ਤਰਫ ਤੋਂ ਅੱਛੇ ਔਰ ਨਵੇਂ ਪ੍ਰੋਡਕਟ ਲਿਆਂਦੇ ਰਹੀਏ ਔਰ ਪ੍ਰੋਡਕਟ ਇਹੋ ਜਿਹੇ ਹੋਣਗੇ ਜਿਹੜੇ ਕਿ ਟੈਕਨੋਲੋਜੀ ਦੇ ਵਿੱਚ ਨੰਬਰ 1 ਹੋਣਗੇ, ਨਵੇਂ ਤੋਂ ਨਵੇਂ ਪ੍ਰੋਡਕਟ ਹੋਣਗੇ। ਪ੍ਰਾਈਸ ਦੀ ਗਾਰੰਟੀ ਹੈ ਕਿ ਪ੍ਰਾਈਸ ਬਿਲਕੁਲ ਅਫੋਰਡੇਬਲ ਹੋਏਗਾ, ਜੋ ਕਿ ਕੋਰੀਅਨ ਕੰਪਨੀਜ਼ ਦੀ ਪਾਲਿਸੀ ਹੈ ਕਿ best technology at affordable price। ਮੇਰਾ ਨਾਮ ਐਚ.ਐਸ. ਭਾਟੀਆ ਜੀ, ਮੈਂ ਡਾਇਰੈਕਟਰ ਹਾਂ ਡੇਵੂ ਕੰਪਨੀ ਤੋਂ। ਡੇਵੂ, ਜਿਵੇਂ ਤੁਹਾਨੂੰ ਪਤਾ, ਸਾਊਥ ਕੋਰੀਆ ਦਾ ਬਹੁਤ ਵੱਡਾ ਬ੍ਰਾਂਡ ਹੈ ਔਰ ਅੱਜ ਸਾਡੀ ਇੱਥੇ ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ ਡੇਵੂ ਕੰਪਨੀ ਦੇ ਪ੍ਰੋਡਕਟਸ ਦੀ ਲਾਂਚਿੰਗ ਹੈ ਔਰ ਅੱਜ ਸ਼ਾਮ ਨੂੰ ਅਸੀਂ ਇੱਥੇ ਅੰਮ੍ਰਿਤਸਰ, ਜਲੰਧਰ, ਬਟਾਲਾ, ਗੁਰਦਾਸਪੁਰ, ਪਠਾਨਕੋਟ ਤੋਂ ਸਾਰੇ ਸਾਰੇ ਡੀਲਰ, ਡਿਸਟ੍ਰੀਬਿਊਟਰ ਆਏ ਨੇ ਔਰ ਉਹਨਾਂ ਦੇ ਸਾਹਮਣੇ ਅਸੀਂ ਆਪਣੇ ਕੁਝ ਪ੍ਰੋਡਕਟ ਜਿਹੜੇ ਨੇ ਇੱਥੇ ਦਿਖਾ ਰਹੇ ਹਾਂ।
ਸਰ, ਕਿਹੜੇ ਕਿਹੜੇ ਪ੍ਰੋਡਕਟ ਕੀ ਕੀ ਵਿੱਚ ਆ ਜਾਂਦਾ ਤੇ ਰੋਜ਼ ਦੀਆਂ ਘਰ ਦੀਆਂ ਚੀਜ਼ਾਂ ਦੇ ਕੀ ਯੂਜ਼ ਵਾਲੀ?
ਹਾਂਜੀ। ਸੋ ਦੋ ਮੇਨ ਕੈਟਾਗਰੀ ਨੇ, ਇੱਕ ਹੈ ਇਲੈਕਟ੍ਰੋਨਿਕਸ ਤੇ ਇੱਕ ਹੈ power and energy. Power and energy ਦੇ ਵਿੱਚ ਅਸੀਂ ਹਰ ਤਰ੍ਹਾਂ ਦੀ ਬੈਟਰੀ ਲੈ ਕੇ ਆ ਰਹੇ ਹਾਂ, ਜਿਹਦੇ ਚ ਇਨਵਰਟਰ, ਇਨਵਰਟਰ ਬੈਟਰੀ, ਇਸ ਤੋਂ ਇਲਾਵਾ ਫੋਰ ਵੀਲਰ ਜਿਹਦੇ ਵਿੱਚ ਕਾਰ, ਟਰੱਕ, ਟਰੈਕਟਰ, ਬੱਸ ਔਰ ਟੂ ਵੀਲਰ ਜਿਹਦੇ ਸਕੂਟੀ ਔਰ ਬਾਈਕ, ਔਰ ਇਸ ਤੋਂ ਇਲਾਵਾ UPS, PCU, solar panel, ਯਾਨੀ ਕੰਪਲੀਟ ਰੇਂਜ ਹੈ ਪਾਵਰ ਐਨਰਜੀ ਦੀ। ਇਸ ਤੋਂ ਬਾਅਦ ਇਲੈਕਟ੍ਰੋਨਿਕਸ ਦੀ ਗੱਲ ਕਰਾਂ ਤੇ ਵੱਡੇ ਪ੍ਰੋਡਕਟਸ ਜਿਹਦੇ ਵਿੱਚ ਟੀਵੀ ਹੈ, ਆਡੀਓ ਹੋਮ ਥੀਏਟਰਸ ਨੇ, ਰੈਫਰੀਜਰੇਟਰ ਨੇ। ਔਰ ਅਗਰ ਮੈਂ ਸਮਾਲ ਅਪਲਾਇੰਸਿਸ ਦੀ ਗੱਲ ਕਰਾਂ ਤੇ ਮਿਕਸਰ, ਜੂਸਰ, ਗ੍ਰਾਈਂਡਰ, ਪ੍ਰੈਸ, ਮਤਲਬ ਜਿੰਨੇ ਵੀ ਟੋਸਟਰ, ਸੈਂਡਵਿਚ ਮੇਕਰ, ਸਾਰੇ ਪ੍ਰੋਡਕਟ ਨੇ। ਅਗਰ ਮਿਡ ਅਪਲਾਇੰਸਿਸ ਦੀ ਗੱਲ ਕਰਾਂ ਤੇ ਏਅਰ ਪਿਊਰੀਫਾਇਰ, ਵਾਟਰ ਪਿਊਰੀਫਾਇਰਸ, Fans, coolers, hob and chimney, ਮਤਲਬ ਸਾਰੇ ਪ੍ਰੋਡਕਟ ਹੈਗੇ ਨੇ।
ਤੇ ਜੇ ਆਪਣੇ ਸ਼ੋਰੂਮ ਬ੍ਰਾਂਚ ਦੀ ਗੱਲ ਕਰੀਏ ਤੇ ਪੰਜਾਬ 'ਚ ਕਿੰਨੇ ਤੇ ਅੰਮ੍ਰਿਤਸਰ ਮਿਲ ਜਾਵੇ?
ਸੋ ਅੱਜ ਇੱਥੇ ਚੂੰਕਿ ਲਾਂਚਿੰਗ ਹੋ ਰਹੀ ਹੈ ਔਰ ਅਸੀਂ ਅੱਜ ਆਪਣੇ ਡੀਲਰ ਮਿੱਤਰ ਜਿੰਨੇ ਵੀ ਹੈਗੇ ਨੇ, ਉਹਨਾਂ ਨੂੰ ਇੱਥੇ ਇਨਵਾਈਟ ਕੀਤਾ ਹੈ ਔਰ ਸਾਡਾ ਟਾਰਗੇਟ ਹੈ ਕਿ ਇੱਥੇ ਅਸੀਂ ਕਰੀਬ 15 ਡਿਸਟ੍ਰੀਬਿਊਟਰ ਔਰ ਕਰੀਬ 300 ਰਿਟੇਲਰ ਸਾਨੂੰ ਚਾਹੀਦੇ ਨੇ ਪੰਜਾਬ ਨੂੰ ਪ੍ਰੋਪਰਲੀ ਕਵਰ ਕਰਨ ਵਾਸਤੇ।
ਆਉਣ ਵਾਸਤੇ ਵਪਾਰ ਵਾਸਤੇ ਕਿੰਨਾ ਕੁ ਲਾਹੇਵੰਦ ਪ੍ਰੋਡਕਟ ਹੋਏਗਾ ਵਪਾਰੀਆਂ ਵਾਸਤੇ?
ਜਿਵੇਂ ਤੁਸੀਂ ਜਾਣਦੇ ਹੋ ਕਿ ਡੇਵੂ ਇੱਕ ਸਾਊਥ ਕੋਰੀਅਨ ਕੰਪਨੀ ਹੈ ਔਰ ਸਾਊਥ ਕੋਰੀਅਨ ਕੰਪਨੀ, ਅਗਰ ਮੈਂ ਉਹਨਾਂ ਦੇ ਪ੍ਰੋਡਕਟ ਨੂੰ ਕੰਪੇਅਰ ਕਰਾਂ ਚਾਈਨੀਜ਼ ਦੇ ਨਾਲ, ਤੇ ਉਹਨਾਂ ਦਾ ਇੱਕ ਜਿਹੜਾ ਮਿਆਰ ਹੈ, ਉਹਨਾਂ ਦੀ ਜਿਹੜੀ ਗੁਣਵੱਤਾ ਹੈ ਜਾਂ ਉਹਨਾਂ ਦੀ ਜਿਹੜੀ ਸਟਰੋਂਗ ਹੈ, ਉਹ ਦੂਜਿਆਂ ਤੋਂ ਬਹੁਤ ਅੱਛੇ ਹੈਗੇ ਨੇ। ਇੰਡੀਆ ਦੇ ਵਿੱਚ ਬਾਕੀ ਵੀ ਅਗਰ ਤੁਸੀਂ ਕੋਰੀਅਨ ਬ੍ਰਾਂਡ ਦੇਖੋ, ਚਾਹੇ ਇਲੈਕਟ੍ਰੋਨਿਕਸ ਨੇ, ਚਾਹੇ ਆਟੋਮੋਬਾਈਲਸ ਨੇ, ਉਹਨਾਂ ਨੇ ਆਪਣਾ ਇੱਕ ਨਾਮ ਬਣਾਇਆ ਹੋਇਆ ਤੇ ਮੈਨੂੰ ਉਮੀਦ ਹੈ ਕਿ ਡੇਵੂ ਕੰਪਨੀ ਵੀ ਉਸੇ ਤਰ੍ਹਾਂ ਹੀ ਆਪਣੀ ਅੱਛੀ ਕੁਆਲਿਟੀ, ਲੇਟੈਸਟ ਟੈਕਨੋਲੋਜੀ ਔਰ ਅੱਛੇ ਪ੍ਰਾਈਸਿਸ ਵਾਸਤੇ, ਅੱਛੇ ਮਤਲਬ ਅਫੋਰਡੇਬਲ ਵਾਸਤੇ, ਜਿਵੇਂ ਬਾਕੀ ਬ੍ਰਾਂਡ ਮਸ਼ਹੂਰ ਨੇ, ਤੇ ਅਸੀਂ ਵੀ ਕੋਰੀਆ ਦੀ ਉਸੇ ਚੀਜ਼ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਜੇ ਬ੍ਰਾਂਡ ਦੇ ਨਾਲ ਕੰਪੈਰੀਜ਼ਨ ਕਰੀਏ, ਪ੍ਰਾਈਸ ਦੇ ਵਿੱਚ ਕਿੰਨਾ ਕੁ ਫਰਕ?
ਫਰਕ ਦਾ ਇਸ ਤਰ੍ਹਾਂ ਹੈ ਕਿ ਅਗਰ ਅਸੀਂ ਚਾਈਨੀਜ਼ ਨਾਲ ਕੰਪੇਅਰ ਕਰੀਏ ਤੇ ਚਾਈਨੀਜ਼ ਤੋਂ ਤੇ ਉੱਪਰ ਹੋਣਗੇ ਕਿਉਂਕਿ ਕੁਆਲਿਟੀ ਮੱਚ ਬੈਟਰ ਹੈ, ਲੇਕਿਨ ਅਸੀਂ ਬਾਕੀ ਅਗਰ ਕੋਰੀਅਨ ਜਾਂ ਜੈਪਨੀਜ਼ ਬ੍ਰਾਂਡ ਤੋਂ ਕੰਪੇਅਰ ਕਰੀਏ ਤੇ ਡੈਫੀਨਿਟਲੀ ਸ਼ੁਰੂ ਸ਼ੁਰੂ ਦੇ ਵਿੱਚ ਅਸੀਂ ਉਹਨਾਂ ਨੂੰ ਪ੍ਰਾਈਸ ਨੂੰ ਬਿਲਕੁਲ ਨੀਚੇ ਰੱਖਾਂਗੇ ਤਾਂ ਕਿ ਕਸਟਮਰ ਉਹਨਾਂ ਨੂੰ ਇੱਕ ਵਾਰੀ ਐਕਸੈਪਟ ਕਰੇ ਔਰ ਕਸਟਮਰ ਆਪਣਾ ਇੱਕ ਵਾਰੀ ਉਹਨੂੰ ਅਜ਼ਮਾ ਕੇ ਦੇਖੇ। ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਜਿਉਂ ਕੌਨਫੀਡੈਂਸ ਵਧੇਗਾ ਤੇ ਫਿਰ ਅਸੀਂ ਬਾਜ਼ਾਰ ਦੇ ਹਿਸਾਬ ਨਾਲ ਹੀ ਚੱਲਾਂਗੇ।
ਸਰ, ਅੰਮ੍ਰਿਤਸਰ ਦੇ ਵਪਾਰੀਆਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਤੁਹਾਡੇ?
ਅਸੀਂ ਇਹੀ ਮੈਸੇਜ ਦਿਆਂਗੇ ਕਿ ਅੱਜ ਅਸੀਂ ਅੰਮ੍ਰਿਤਸਰ ਤੋਂ ਸ਼ੁਰੂਆਤ ਕਰ ਰਹੇ ਹਾਂ ਔਰ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਪ੍ਰੋਡਕਟ ਚਾਹੇ ਟੈਕਨੋਲੋਜੀ ਵੱਲ ਹੋਣ ਔਰ ਚਾਹੇ ਉਹਨਾਂ ਦੇ ਮਾਰਜਿਨ ਹੋਣ ਜਾਂ ਉਹਦੀ ਕਸਟਮਰ ਵਾਸਤੇ ਪ੍ਰਾਈਸ ਹੋਏ, ਉਹਦੇ 'ਚ ਅਸੀਂ ਸਾਡੇ ਵੱਲੋਂ ਬੈਸਟ ਆਫਰ ਦਿੱਤੀ ਜਾਏਗੀ ਔਰ ਸਾਨੂੰ ਪੂਰੀ ਉਮੀਦ ਹੈ ਕਿ ਅੰਮ੍ਰਿਤਸਰ ਦੀ ਵਪਾਰੀ ਜਗਤ ਔਰ ਸਾਨੂੰ ਅੰਮ੍ਰਿਤਸਰ ਦੇ ਕਸਟਮਰ ਸਾਨੂੰ ਪੂਰਾ ਹੁੰਗਾਰਾ ਦੇਣਗੇ।
ਨਾਮ ਦੱਸ ਦਿਓ।
ਮੇਰਾ ਨਾਮ ਸੁਰਿੰਦਰ ਸਿੰਘ ਹੈ, ਛੋਟਾ ਨਾਮ ਸਾਹਿਲ ਹੈ।
ਕਿੱਥੋਂ ਆਏ ਹੋ?
ਮੈਂ ਜੰਡਿਆਲਾ ਗੁਰੂ ਤੋਂ ਬਿਲੋਂਗ ਕਰਦਾ।
ਕਿਵੇਂ ਦੇਖਦੇ ਹੋ ਡੇਵੂ ਦੀ ਜਿਹੜੀ ਵਾਪਸੀ ਹੋ ਰਹੀ ਹੈ ਜੀ, ਤੁਸੀਂ ਕਿਵੇਂ ਦੇਖਦੇ
ਡੇਵੂ ਦੀ ਵਾਪਸੀ ਬਹੁਤ ਹੀ ਜ਼ਿਆਦਾ ਪਰਫੈਕਟ ਆ। ਪਹਿਲਾਂ ਤੇ ਕੁਛ ਜਦੋਂ ਆਈ ਸੀ, ਸਾਨੂੰ ਕੁਛ ਇਹਦੇ ਬਾਰੇ ਨਹੀਂ ਸੀ ਪਤਾ, ਲੇਕਿਨ ਅੱਜ ਜੋ ਇਹਨਾਂ ਨੇ ਪ੍ਰੋਡਕਟ ਆਫ ਰੇਂਜ ਦਿੱਤੀ ਆ, ਉਹ ਆਮ ਕੰਪਨੀਆਂ ਨਾਲੋਂ ਬਹੁਤ ਜ਼ਿਆਦਾ ਵੱਧ ਕੇ ਦਿੱਤੀ ਆ ਔਰ ਕੁਆਲਿਟੀ ਵਾਈਜ਼ ਇੱਕ ਨੰਬਰ ਤੇ ਆ। ਮੇਰਾ ਐਕਸਪੀਰੀਅੰਸ ਅਪਰੋਕਸੀਮੇਟਲੀ ਦਾ ਅੱਜ ਤੋਂ 10 ਸਾਲ ਪਹਿਲਾਂ ਦਾ ਵਾ, ਜਦੋਂ ਇਹਨਾਂ ਦੀ ਪਹਿਲਾਂ ਇੱਕ ਸੈਲੋ ਗੱਡੀ ਸੀ, ਜਿਹੜੀ ਕਿ ਇੰਡੀਆ ਦੀ ਫਸਟ ਲਗਜ਼ਰੀ ਗੱਡੀ ਸੀ, ਔਰ ਮੈਂ ਉਹ 5 ਤੋਂ 7 ਸਾਲ ਚਲਾਈ ਆ ਔਰ ਮੈਨੂੰ ਉਹ ਚਲਾਉਣ ਦੇ ਵਿੱਚ ਬਹੁਤ ਮਜ਼ਾ ਆ ਰਿਹਾ ਸੀ।
ਹੋ? ਹੁਣ ਨਵੇਂ ਪ੍ਰੋਡਕਟ ਵੀ ਲੈ ਕੇ ਆਈ ਹੈ ਡੇਵੂ, ਕਿਵੇਂ ਦੇਖਦੇ ਹੋ?
ਨਵੇਂ ਪ੍ਰੋਡਕਟ ਜਿਹੜੇ ਇਹਨਾਂ ਦੇ ਆ, ਆਮ ਕੰਪਨੀਆਂ ਦੀ ਕੁਆਲਿਟੀ ਨਾਲੋਂ ਬਹੁਤ ਅੱਛੇ ਆ। ਲੁੱਕ ਵਾਈਜ਼, ਦੇਖਣ ਦੇ ਵਿੱਚ, ਵਰਤਣ ਦੇ ਵਿੱਚ। ਮੈਨੂੰ ਅਪਰੋਕਸੀਮੇਟਲੀ 4 ਮਹੀਨੇ ਹੋ ਗਏ ਇਹਨਾਂ ਦੇ ਨਾਲ ਜੁੜਿਆ ਆ। ਮੈਂ 4 ਮਹੀਨੇ ਤੋਂ ਇਹਨਾਂ ਦੇ ਪ੍ਰੋਡਕਟ ਸੇਲ ਕਰ ਰਿਹਾ ਵਾਂ, ਬੈਟਰੀ ਇਨਵਰਟਰਸ, ਔਰ ਮੈਨੂੰ ਅਜੇ ਤੱਕ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਮਤਲਬ ਸਾਈਡ ਇਫੈਕਟ ਕਹਿ ਲਓ, ਡਿਫੀਕਲਟ ਕੁਛ ਵੀ ਪ੍ਰੋਬਲਮਸ ਨਹੀਂ ਕ੍ਰੀਏਟ ਕੀਤੀ।
ਸਰਵਿਸ ਸੈਂਟਰ ਉਪਲਬਧ ਹੋ ਰਹੇ ਨੇ ਜੀ?
ਜੀ ਬਿਲਕੁਲ, ਸਰਵਿਸ ਸੈਂਟਰ ਇਹਨਾਂ ਦੇ ਬਿਲਕੁਲ ਉਪਲਬਧ ਹੋ ਰਹੇ ਨੇ। ਅੰਮ੍ਰਿਤਸਰ ਦੇ ਵਿੱਚ ਵੀ ਸਰਵਿਸ ਸੈਂਟਰ ਇਹਨਾਂ ਨੇ ਕਰ ਦਿੱਤਾ ਵਾ ਔਰ ਇੱਥੋਂ ਤੱਕ ਡਿਸਟ੍ਰੀਬਿਊਟਰ ਨੂੰ ਕਰ ਦਿੱਤਾ ਵਾ ਕਿ ਅਗਰ ਕੋਈ ਪ੍ਰੋਡਕਟ ਖਰਾਬ ਹੈ, ਤੁਸੀਂ ਆਪਣੇ ਐਂਡ ਤੋਂ ਚੇਂਜ ਕਰ ਦਿਓ, ਕਸਟਮਰ ਨਹੀਂ ਖਰਾਬ ਹੋਣਾ ਚਾਹੀਦਾ। ਡੀਲਰ ਸਰ ਮੇਰੇ ਕੋਲ ਅੱਜ ਜਿਹੜੇ ਆਏ ਆ ਭਿੱਖੀਵਿੰਡ ਤੋਂ, ਚੋਹਲਾ ਸਾਹਿਬ ਤੋਂ, ਉਸ ਤੋਂ ਬਾਅਦ ਬੋਪਾਰਾਏ ਖੁਰਦ ਤੋਂ, ਰਈਆ ਤੋਂ, ਮਹਿਤਾ ਚੌਂਕ ਤੋਂ, ਜੰਡਿਆਲਾ ਤੋਂ, ਬਟਾਲਾ ਤੋਂ ਔਰ ਡਿਸਟ੍ਰੀਬਿਊਟਰ ਜਲੰਧਰ, ਲੁਧਿਆਣਾ, ਤਰਨਤਾਰਨ, ਮਤਲਬ ਆਲ ਪੰਜਾਬ ਸਾਰਾ ਇਕੱਠਾ ਹੋ ਗਿਆ ਜੀ।
ਪੰਜਾਬ ਤੋਂ ਬਾਹਰ ਦੇ ਡੀਲਰ ਆਏ ਨੇ ਪੰਜਾਬ ਤੋਂ?
ਜੀ, ਜੰਮੂ ਤੋਂ ਵੀ ਆਏ, ਹਿਮਾਚਲ ਤੋਂ ਵੀ ਆਏ ਆ ਜੀ।
ਜਿਹੜੇ ਜੁੜਨਾ ਚਾਹੁੰਦੇ ਡੇਵੂ ਨਾਲ, ਕੀ ਅਪੀਲ ਲਾਉਣੀ ਚਾਹੁੰਦੇ ਇਹਨਾਂ ਨੂੰ?
ਸਰ, ਡੇਵੂ ਦੀ ਕੁਆਲਿਟੀ ਦੇਖ ਕੇ ਇਹਦੇ ਨਾਲ ਜਿਹੜਾ ਵੀ ਇੱਕ ਵਾਰੀ ਇਹਦੀ ਕੁਆਲਿਟੀ ਨੂੰ ਦੇਖ ਗਿਆ, ਉਹ ਬਿਲਕੁਲ ਇਹਦੇ ਨਾਲ ਹੀ ਹੋ ਜਾਏਗਾ।